ਮੁਸਲਿਮ ਜਮਾਤ ਅਹਿਮਦੀਆ ਦੇ ਸਾਲਾਨਾ ਜਲਸੇ ਦੇ ਦੂਸਰੇ ਦਿਨ ਅੱਜ ਸਰਵ ਧਰਮ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਧਰਮਾਂ ਅਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੋਕਾਂ ਨੇ ਸ਼ਿਰਕਤ ਕੀਤੀ। ਇਸ ਜਲਸੇ ਵਿੱਚ ਪੂਰੇ ਭਾਰਤ ਦੇਸ਼ ਅਤੇ ਦੁਨੀਆ ਦੇ ਅਨੇਕਾਂ ਮੁਲਕਾਂ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਕਾਦੀਆਂ ਸ਼ਹਿਰ ਵਿਖੇ ਹਰ ਸਾਲ ਪਹੁੰਚਦੇ ਹਨ। ਅੱਜ ਇਸ ਸਰਵ ਧਰਮ ਸੰਮੇਲਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ, ਹਲਕਾ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਜਗਰੂਪ ਸੇਖਵਾਂ ਵਿਸ਼ੇਸ਼ ਤੌਰ ਤੇ ਪਹੁੰਚੇ। ਇੱਥੇ ਪਹੁੰਚੇ ਵੱਖ-ਵੱਖ ਲੀਡਰਾਂ ਨੇ ਅਹਿਮਦੀਆ ਭਾਈਚਾਰੇ ਨੂੰ ਸਾਲਾਨਾ ਜਲਸੇ ਦੀ ਵਧਾਈ ਦਿੱਤੀ। ਗੱਲਬਾਤ ਦੌਰਾਨ ਸਾਰੇ ਲੀਡਰਾਂ ਨੇ ਕਿਹਾ ਕਿ ਇਹ ਜਲਸਾ ਸਾਰੇ ਧਰਮਾਂ ਦੀ ਆਪਸੀ ਭਾਈਚਾਰਕ ਸਾਂਝ ਅਤੇ ਏਕਤਾ ਦਾ ਇੱਕ ਅਜ਼ੀਮੁਸ਼ਾਨ ਨਜ਼ਾਰਾ ਪੇਸ਼ ਕਰਦਾ ਹੈ।
ਕਾਦੀਆਂ, ਗੁਰਦਾਸਪੁਰ ਜ਼ਿਲ੍ਹੇ ਦੇ ਕਾਦੀਆਂ ਕਸਬੇ ਦੇ ਵਿੱਚ, ਕਾਦੀਆਂ ਵਿਧਾਨ ਸਭਾ ਹਲਕਾ ਸ਼ਹਿਰ ਬਹੁਤ ਪਵਿੱਤਰ ਸ਼ਹਿਰ ਹੈ। ਅਹਿਮਦੀਆ ਜਮਾਤ ਦਾ 128ਵਾਂ ਜਿਹੜਾ ਸਾਲਾਨਾ ਜਲਸਾ ਹੋ ਰਿਹਾ ਔਰ ਇਸ ਜਲਸੇ ਦੇ ਵਿੱਚ ਦੁਨੀਆ ਭਰ ਵਿੱਚੋਂ ਮਤਲਬ ਜਿਹੜੇ ਇਹਨਾਂ ਦੇ ਮਹਿਮਾਨ ਆਏ ਆ ਅਹਿਮਦੀਆ ਜਮਾਤ ਦੇ, ਔਰ ਬੜਾ ਮਨ ਖੁਸ਼ ਹੋਇਆ ਕਿ ਜਿਹੜਾ ਪੈਗਾਮ ਹੈ ਉੱਥੋਂ ਪਿਆਰ ਦਾ, ਸਤਿਕਾਰ ਦਾ, ਸਾਂਝੀਵਾਲਤਾ ਦਾ, ਉਹ ਦਿੱਤਾ ਜਾ ਰਿਹਾ। ਇਹੀ ਪੈਗਾਮ ਸਾਡੇ ਗੁਰੂ ਨਾਨਕ ਸਾਹਿਬ ਦਾ ਸੀਗਾ, ਸਰਬੱਤ ਦੇ ਭਲੇ ਦਾ ਸੀਗਾ। ਸੋ ਇਹ ਅੱਜ ਸਮੇਂ ਦੀ ਲੋੜ ਹੈ, ਜੋ ਮੈਂ ਸਮਝਦਾ ਕਿ ਅੱਜ ਜਿੱਦਾਂ ਦੇ ਇਸ ਦੇਸ਼ ਦੇ ਹਾਲਾਤ ਨੇ, ਅੱਜ ਇਹ ਨਫ਼ਰਤ ਦੇ ਬੀਜ ਜਿਹੜੇ ਉਹ ਖਤਮ ਕਰਕੇ ਤੇ ਆਪਸੀ ਪਿਆਰ ਸਤਿਕਾਰ ਜਿਹੜਾ ਉਹਨੂੰ ਵਧਾਉਣਾ, ਉਹ ਇਹ ਜਲਸੇ ਦਾ ਸੱਦਾ ਤੇ ਇੱਥੇ ਆ ਕੇ ਬਹੁਤ ਮਨ ਖੁਸ਼ ਹੋਇਆ। ਇਹਨਾਂ ਨੇ ਸੱਦਾ ਦਿੱਤਾ ਸੀਗਾ, ਸੋ ਮੈਂ ਟਾਈਮ ਕੱਢ ਕੇ ਆਇਆ। ਮੇਰਾ ਖਿਆਲ ਹੈ ਕਿ ਅੱਜ ਦੇ ਹਾਲਾਤਾਂ ਦੇ ਵਿੱਚ ਇਦਾਂ ਦੇ ਜਲਸੇ ਜਿਹੜੇ ਹੋਣੇ ਚਾਹੀਦੇ ਆ ਔਰ ਇਹ ਬਹੁਤ ਸਾਜ਼ਗਾਰ ਸਾਹਿਬ ਤੋਂ ਜਿਹੜਾ ਨਾ ਧਾਰਮਿਕ।
ਅੱਜ ਕਾਦੀਆਂ ਦੀ ਪਵਿੱਤਰ ਧਰਤੀ ਤੇ ਹਰ ਸਾਲ ਜਿਹੜਾ ਸਾਲਾਨਾ ਜਲਸਾ ਹੁੰਦਾ ਅਹਿਮਦੀਆ ਜਮਾਤ ਦਾ, ਉਹਦੇ ਵਿੱਚ ਆ ਕੇ ਬਹੁਤ ਸਕੂਨ ਤੇ ਖੁਸ਼ੀ ਮਿਲਦੀ ਆ। ਮੈਂ ਸਮਝਣਾ ਕਿ ਇਹ ਜਮਾਤ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੀ ਇੱਕ ਸਰਮੌਰ ਜਮਾਤ ਹੈ ਔਰ ਇੱਥੇ ਆ ਕੇ ਆਪਸੀ ਪਿਆਰ, ਸਦਭਾਵਨਾ ਔਰ ਜਿਹੜੀਆਂ ਕੁਰੀਤੀਆਂ ਸਮਾਜ ਦੇ ਵਿੱਚ ਅੱਜ ਵੱਧ ਰਹੀਆਂ ਨੇ, ਜਿਵੇਂ ਘਿਰਣਾ ਦੀ ਗੱਲ ਆ, ਇੱਕ ਦੂਸਰੇ ਨੂੰ ਬਰਦਾਸ਼ਤ ਨਾ ਕਰਨ ਦੀ ਗੱਲ ਆ, ਉਸ ਨੂੰ ਠੱਲ੍ਹ ਪਾਉਣਾ। ਤੇ ਮੈਂ ਸਮਝਣਾ ਵੀ ਜਿਹੜੀ ਸੋਚ ਅੱਜ ਅਹਿਮਦੀਆ ਜਮਾਤ ਨੇ ਕੇਵਲ ਸੂਬੇ ਨੂੰ ਨਹੀਂ, ਮੁਲਕ ਨੂੰ ਨਹੀਂ, ਸਾਰੀ ਦੁਨੀਆ ਨੂੰ ਦੇ ਰਹੀ ਆ, ਇਹਨਾਂ ਦੀ ਫਿਲਾਸਫੀ ਜਿਹੜੀ ਆ, ਮੈਂ ਸਮਝਣਾ ਵੀ ਸਾਰਥਕ ਆ ਔਰ ਇੱਕ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਬਹੁਤ ਵੱਡਾ ਹਿੱਸਾ ਪਾ ਰਹੇ ਨੇ।
ਅੱਜ ਜਿੰਨੇ ਵੀ ਡੈਲੀਗੇਟਸ ਔਰ ਲੋਕ ਵੱਖਰੇ ਵੱਖਰੇ ਮੁਲਕਾਂ ਚੋਂ ਅੱਜ ਇੱਥੇ ਆਏ ਨੇ ਔਰ ਇਹ ਜਿਹੜੀ 128ਵੀਂ ਸਾਲਾਨਾ ਜਲਸਾ, ਉਹਦੇ ਵਿੱਚ ਹਿੱਸਾ ਲੈਣ ਆਏ ਨੇ, ਉਹਨਾਂ ਨੂੰ ਆਪਣੇ ਇਲਾਕੇ ਵੱਲੋਂ ਜੀ ਆਇਆਂ ਨੂੰ ਕਹਿਣਾ। ਔਰ ਇੱਕ ਦਿਨ ਤੋਂ ਬਾਅਦ ਨਵਾਂ ਸਾਲ ਸ਼ੁਰੂ ਹੋਣਾ ਹੈ, ਉਸ ਨਵੇਂ ਸਾਲ ਦੀ ਮੁਬਾਰਕ ਤੇ ਸ਼ੁਭ ਸਾਰੀਆਂ ਕਾਮਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਦੇਣਾ। ਔਰ ਇਸੇ ਤਰੀਕੇ ਦੇ ਨਾਲ ਇਸ ਪਵਿੱਤਰ ਧਰਤੀ ਤੇ ਇਹ ਜਿਹੜੇ ਜਲਸੇ ਨੇ ਹੁੰਦੇ ਰਹਿਣ ਔਰ ਇਹ ਜਿਹੜੇ ਲੋਕਾਂ ਦੇ ਪੈਰ ਪੈਂਦੇ ਨੇ, ਇਹਦੇ ਨਾਲ ਇੱਕ ਅਜੀਬ ਕਿਸਮ ਦੇ ਆਸ਼ੀਰਵਾਦ ਇਲਾਕੇ ਨੂੰ ਵੀ ਮਿਲਦਾ ਔਰ ਜਿਹੜੇ ਅਸੀਂ ਵਸੋਂ ਆ ਉਹਨਾਂ ਨੂੰ ਵੀ ਮਿਲਦਾ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਇਸ ਜਮਾਤ ਦਾ ਧੰਨਵਾਦ ਕਰਦਾ, ਜਿਹਦਾ ਮੇਰੇ ਨਾਲ ਦੂਜੀ ਪੀੜ੍ਹੀ ਦਾ ਸੰਬੰਧ ਆ, ਔਰ ਜਿਹੜੇ ਬਾਹਰੋਂ ਲੋਕ ਆਏ ਨੇ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ।
ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਬੜਾ ਮਨ ਨੂੰ ਸਕੂਨ ਮਿਲਿਆ, ਕਿਉਂਕਿ ਇੱਕ ਅਹਿਮਦੀਆ ਜਮਾਤ ਵੱਲੋਂ ਜਿਹੜਾ ਇੱਕ ਪੈਗਾਮ ਆ, ਜਿਹੜਾ ਹਰ ਦੇਸ਼ਾਂ ਦੇ ਵਿੱਚ ਜਿਹੜਾ ਪਹੁੰਚਾਇਆ ਜਾ ਰਿਹਾ ਹੈ ਵੀ ਇੱਕ ਗੁਲਦਸਤਾ ਜਿਹੜਾ ਹਰ ਧਰਮ ਦਾ ਸਤਿਕਾਰ ਕਰਦਾ, ਹਰ ਮਜ਼ਹਬ ਦਾ ਸਤਿਕਾਰ ਕਰਦਾ ਔਰ ਪਿਆਰ ਭਾਵਨਾ ਦਾ ਸੰਦੇਸ਼ ਜਿਹੜਾ ਵਾ, ਉਹ ਪੈਗਾਮ ਜਿਹੜਾ ਵਾ, ਉਹ ਦੇ ਰਿਹਾ। ਔਰ ਮੈਂ ਦੇਖ ਰਿਹਾ ਸੀ ਅੱਜ ਅਲੱਗ-ਅਲੱਗ ਦੇਸ਼ਾਂ ਦੇ ਵਿੱਚੋਂ ਇੱਥੇ ਲੋਕ ਆਏ ਨੇ ਅੱਜ, ਔਰ ਉਹ ਪੈਗਾਮ ਜਿਹੜਾ ਉਹ ਲੈ ਕੇ ਜਾ ਰਹੇ ਨੇ, ਪਿਆਰ ਦਾ ਪੈਗਾਮ ਲੈ ਕੇ ਜਾ ਰਹੇ ਨੇ। ਬਹੁਤ ਵੱਡੀ ਉਪਲਬਧੀ ਹੈ ਔਰ ਮੈਨੂੰ ਖੁਸ਼ੀ ਵੀ ਹੈ ਇਸ ਗੱਲ ਦੀ, ਕਿਉਂਕਿ ਅੱਜ ਕਾਦੀਆਂ ਹਲਕੇ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਜਿਨ੍ਹਾਂ ਦੇ ਵਿੱਚੋਂ ਬਲਬੀਰ ਪੰਨੂ ਜੀ, ਸਾਡੇ ਜ਼ਿਲ੍ਹਾ ਪ੍ਰਧਾਨ, ਪਨਸਪ ਪੰਜਾਬ ਚੇਅਰਮੈਨ, ਜਿਨ੍ਹਾਂ ਦੇ ਵਿੱਚ ਜਗਰੂਪ ਸੇਖਵਾਂ ਜੀ ਸਾਡੇ ਆਪਣੇ ਪੰਜਾਬ ਬੋਡੀ ਦੇ ਸਾਡੀ ਲੀਡ ਕਰ ਰਹੇ ਨੇ, ਔਰ ਰਮਨ ਬਹਿਲ ਜੀ ਸਾਡੇ ਜਿਹੜੇ ਮੈਂ ਕਹਿ ਸਕਦਾ ਵੀ ਮੈਡੀਕਲ ਦੇ ਜਿਹੜੇ ਚੇਅਰਮੈਨ ਨੇ, ਔਰ ਕੁਲਦੀਪ ਧਾਲੀਵਾਲ ਜੀ, ਸਮੁੱਚੇ ਸਾਰੇ ਇੱਕ ਇਸ ਪੈਗਾਮ ਨੂੰ ਜਦੋਂ ਇਹਨਾਂ ਨਾਲ ਮੈਂ ਵੀ ਵਿਚਾਰ ਚਰਚਾ ਕੀਤੀ ਤੇ ਇੱਕ ਮਨ ਦੇ ਵਿੱਚ ਉਚੇਚੇ ਤੌਰ ਤੇ ਇੱਕ ਦੇਖਣ ਦਾ ਇੱਕ ਵਿਕਲਪ ਜਿਹੜਾ ਪੈਦਾ ਹੋਇਆ। ਔਰ ਮੈਂ ਧੰਨਵਾਦ ਕਰਦਾ ਹਾਂ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ ਵੀ, ਕਿਉਂਕਿ ਉਹ ਪੈਗਾਮ ਨੂੰ ਵੇਖਣ ਆਈ ਹੈ, ਕਿਉਂਕਿ ਸਾਡੀ ਵੀ ਪਾਰਟੀ ਦਾ ਇਹੋ ਫਲਸਫਾ ਹੈ ਵੀ ਪਿਆਰ ਇੱਕ ਇਨਸਾਨੀਅਤ ਨਾਤੇ ਜਿਹੜਾ ਉਹ ਪੈਦਾ ਕੀਤਾ ਜਾਵੇ, ਜਿਹੜੀ ਕਿ ਊਚ ਨੀਚ ਜਾਤ ਪਾਤ ਜਿਹੜੀ ਹੈ ਉਹ ਨਾ ਨਜ਼ਰ ਆਵੇ, ਇੱਕ ਮਨੁੱਖਤਾ ਦੇ ਨਾਤੇ, ਇਨਸਾਨੀਅਤ ਦੇ ਨਾਤੇ ਇੱਕ ਦੂਸਰੇ ਦੇ ਸੁੱਖ ਦੁੱਖ ਦੇ ਹਾਜ਼ਰ ਹੋਈਏ। ਸੋ ਬਹੁਤ ਖੁਸ਼ੀ ਹੈ ਜੀ, ਅੱਜ ਮਨ ਨੂੰ ਬਹੁਤ ਸਕੂਨ ਮਿਲਿਆ ਜੀ।
ਅੱਜ ਜਮਾਤ ਅਹਿਮਦੀਆ ਦਾ ਸਾਲਾਨਾ ਜਲਸਾ ਕਾਦੀਆਂ ਦੀ ਮੁਕੱਦਸ ਧਰਤੀ ਤੇ ਜਿਹੜਾ ਵਾ ਉਹ 3 ਦਿਨ ਦਾ ਜਿਹੜਾ ਪ੍ਰੋਗਰਾਮ ਸੀ ਉਹ ਕੀਤਾ ਜਾ ਰਿਹਾ। ਅੱਜ ਦੂਸਰਾ ਦਿਨ ਹੈ ਔਰ ਆ ਕੇ ਇੱਥੇ ਬਹੁਤ ਹੀ ਮਨ ਨੂੰ ਖੁਸ਼ੀ ਮਿਲੀ ਆ, ਕਿਉਂਕਿ ਇਹ ਬੜੀ ਹੀ ਮੁਕੱਦਸ ਜਗ੍ਹਾ ਆ ਔਰ ਬੜੇ ਸਾਲਾਂ ਤੋਂ ਮੈਂ ਇੱਥੇ ਆ ਰਿਹਾ। ਪਹਿਲੋਂ ਮੇਰੇ ਪਿਤਾ ਜੀ ਸਵਰਗੀ ਜਥੇਦਾਰ ਸੇਵਾ ਸਿੰਘ ਜੀ ਸੇਖਵਾਂ ਉਹ ਆਉਂਦੇ ਰਹੇ ਆ। ਉਹਨਾਂ ਤੋਂ ਬਾਅਦ ਫਿਰ ਮੈਂ ਜਿਹੜਾ ਵਾ, ਕਿਉਂਕਿ ਸਾਡੇ ਜਮਾਤ ਦੇ ਨਾਲ ਬੜੇ ਜ਼ਾਤੀ ਤਾਲੁਕਾਤ ਨੇ ਔਰ ਇੱਥੋਂ ਜਿਹੜਾ ਮੈਸੇਜ ਆ ਸਾਰੇ ਸੰਸਾਰ ਤੇ ਸ਼ਾਂਤੀ ਦਾ ਜਿਹੜਾ ਸੁਨੇਹਾ ਇੱਥੋਂ ਦਿੱਤਾ ਜਾਂਦਾ, ਉਹ ਵਾਕਿਆ ਹੀ ਸਮੇਂ ਦੀ ਲੋੜ ਆ। ਜਿਸ ਤਰ੍ਹਾਂ ਸੰਸਾਰ ਦੇ ਵਿੱਚ ਜੰਗਾਂ ਲੱਗੀਆਂ ਹੋਈਆਂ ਨੇ, ਯੂਕਰੇਨ ਤੇ ਇਰਾਕ ਦੀ ਤੇ ਉਧਰੋਂ ਇਜ਼ਰਾਈਲ ਦੇ ਵਿੱਚ ਜੰਗ ਲੱਗੀ ਹੋਈ ਹੈ। ਸੋ ਜਿਹੜਾ ਅਹਿਮਦੀਆ ਜਮਾਤ ਵੱਲੋਂ ਸਾਰੇ ਸੰਸਾਰ ਦੇ ਵਿੱਚ ਅਮਨ ਤੇ ਸ਼ਾਂਤੀ ਦਾ ਸੰਦੇਸ਼ ਦਿੱਤਾ ਜਾ ਰਿਹਾ, ਉਹ ਬੜਾ ਹੀ ਸਮੇਂ ਦੀ ਲੋੜ ਹੈ ਔਰ ਇੱਥੇ ਆ ਕੇ ਬੜਾ ਹੀ ਅੱਛਾ ਮਹਿਸੂਸ ਹੁੰਦਾ, ਬੜੀ ਮਨ ਨੂੰ ਸ਼ਾਂਤੀ ਤੇ ਸਕੂਨ ਮਿਲਦਾ। ਔਰ ਜਿੰਨੇ ਅਹਿਮਦੀਆ ਭਾਈਚਾਰੇ ਦੇ ਲੋਕ ਇੱਥੇ ਕਾਦੀਆਂ ਦੀ ਮੁਕੱਦਸ ਧਰਤੀ ਤੇ ਆਏ ਨੇ, ਮੈਂ ਉਹਨਾਂ ਦਾ ਇੱਥੇ ਆਉਣ ਤੇ ਵੀ ਜੀ ਆਇਆਂ ਕਰਦਾ ਵਾਂ, ਉਹਨਾਂ ਦਾ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਸਾਡੇ ਇੱਥੇ ਆਏ ਨੇ, ਉਹ ਸਾਡੇ ਮਹਿਮਾਨ ਨੇ। ਔਰ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਪੂਰੇ ਪੁਖਤਾ ਇੰਤਜ਼ਾਮ ਜਿਹੜੇ ਆ ਉਹ ਕੀਤੇ ਹੋਏ ਨੇ। ਐਸਐਸਪੀ ਜਿਹੜੇ ਆ ਉਹ ਆਪ ਇੱਥੇ ਸਾਰਾ ਜਿਹੜਾ ਟ੍ਰੈਫਿਕ ਦਾ, ਸਾਰਾ ਲਾਅ ਐਂਡ ਆਰਡਰ ਦਾ ਜਿਹੜਾ ਆਪ ਇੱਥੇ ਅਹਿਮ ਜਲਸੇ ਦੇ ਵਿੱਚ ਦੇਖ ਰਹੇ ਨੇ ਔਰ ਬੜੇ ਪੁਖਤਾ ਪ੍ਰਬੰਧ ਜਿਹੜੇ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੇ ਨਾਲ ਜਿਹੜੇ ਆ ਕੀਤੇ ਹੋਏ।